ਮੈਂ ਪਨਬੱਸ PRTC contract worker union Ludhiana depot ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ ਸਵੇਰੇ ਪਹਿਲੇ ਟਾਈਮ ਤੋਂ ਹੀ ਆਪਣਾ ਲੁਧਿਆਣੇ ਦਾ ਬੱਸ ਸਟੈਂਡ ਤੇ ਰੋਡਵੇਜ ਤੇ ਪੀਆਰਟੀਸੀ ਦੀ ਮੁਕੰਮਲ ਬੱਸ ਸਰਵਿਸ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਅੱਜ 28 ਤਰੀਕ ਨੂੰ ਪੰਜਾਬ ਰੋਡਵੇਜ ਦੀ ਮੈਨੇਜਮੈਂਟ ਵੱਲੋਂ ਕਿਲੋਮੀਟਰ ਸਕੀਮ ਦੇ ਟੈਂਡਰ ਦੀ ਬਿਡ ਓਪਨ ਕਰਨੀ ਸੀ, ਜਿਸ ਦਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ। ਅਸੀਂ ਮੈਨੇਜਮੈਂਟ ਨੂੰ ਅੱਜ 11 ਤੋਂ 12 ਗੇਟ ਰੈਲੀ ਕਰਕੇ ਬੰਦ ਦੀ ਕਾਲ ਦਿੱਤੀ ਸੀ ਕਿ ਜੇਕਰ ਟੈਂਡਰ ਖੋਲੋਗੇ ਤਾਂ ਬੰਦ ਕਰਾਂਗੇ, ਪਰ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਟੈਂਡਰ ਖੋਲਣ ਦੇ ਲਈ ਇੰਨੇ ਕੁ ਬਜ਼ਿੱਦ ਸੀਗੇ ਕਿ ਉਹਨਾਂ ਨੇ ਜਾਣ ਬੁੱਝ ਕੇ ਪਿਛਲੀ ਰਾਤ ਹੀ ਸਾਡੇ ਸਾਥੀਆਂ ਨੂੰ ਘਰਾਂ ਦੇ ਵਿੱਚੋਂ ਚੋਰਾਂ ਦੀ ਤਰ੍ਹਾਂ, ਸਮਗਲਰਾਂ ਦੀ ਤਰ੍ਹਾਂ ਪੁਲਿਸ ਦੇ ਰਾਹੀਂ ਅਰੈਸਟ ਕਰਵਾਇਆ ਗਿਆ ਤੇ ਅੱਜ ਸਵੇਰੇ ਜਿਹਦੇ ਰੋਸ ਵਜੋਂ ਅੱਜ ਸਵੇਰੇ ਪਹਿਲੇ ਟਾਈਮ ਤੋਂ ਸਰਵਿਸ ਬੰਦ ਆ। ਹਾਲੇ ਤੱਕ ਵੀ ਸਾਡੇ ਸੂਬਾ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਨੂੰ ਪੁਲਿਸ ਨੇ ਛੱਡਿਆ ਨਹੀਂ ਆ, ਉਹਨਾਂ ਨੂੰ ਡਿਟੈਂਸ਼ਨ ਦੇ ਵਿੱਚ ਹੀ ਰੱਖਿਆ ਗਿਆ ਹੈਗਾ ਤੇ ਨਾ ਹੀ ਟੈਂਡਰ ਦੇ ਸੰਬੰਧੀ ਕੋਈ ਜਿਹੜੀ ਗੱਲਬਾਤ ਆ ਕਲੀਅਰ ਕੀਤੀ ਗਈ ਹੈ। ਸੋ ਹਾਲ ਦੀ ਘੜੀ ਜਿਹੜੀ ਸਾਡੀ ਇਹ ਸਰਵਿਸ ਆ ਗਈ, ਲਗਾਤਾਰ ਆਉਣ ਵਾਲੇ ਸਮੇਂ ਲਈ ਮੁਕੰਮਲ ਤੌਰ ਤੇ ਰੋਡਵੇਜ ਤੇ ਪੀਆਰਟੀਸੀ ਦੀ ਸਰਵਿਸ ਜਿਹੜੀ ਆ ਉਹ ਬੰਦ ਰਹੇਗੀ। ਅੱਜ ਹੁਣ ਅਸੀਂ ਇੱਥੋਂ ਐਲਾਨ ਕਰਾਂਗੇ ਕਿ ਸਾਡੀ ਜਿਹੜੀ ਇਹ ਹੜਤਾਲ ਆ ਉਹ ਅਣਮਿੱਥੇ ਸਮੇਂ ਲਈ ਚੱਲੇਗੀ, ਜਿੰਨਾ ਚਿਰ ਸਾਡੇ ਸਾਥੀਆਂ ਦੀ ਡਿਟੈਂਸ਼ਨ ਜਿਹੜੀ ਆ ਉਹ ਖਤਮ ਨਹੀਂ ਕੀਤੀ ਜਾਂਦੀ ਔਰ ਜਿਹੜਾ ਇਹ ਟੈਂਡਰ ਆ ਉਹਨੂੰ ਇੱਕ ਪਾਸੇ ਲਾ ਕੇ ਖਤਮ ਨਹੀਂ ਕੀਤਾ ਜਾਂਦਾ।
2:30 ਵਜੇ ਤੱਕ ਦਾ ਟਾਈਮ ਉਹ ਲਿਆ ਗਿਆ ਸੀ, ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਉੱਤੇ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਬਿਲਕੁਲ ਜੀ, ਸਾਡੀ 2:30 ਵਜੇ ਤੱਕ ਦਾ ਸਮਾਂ ਸੀਗਾ। ਉਸ ਸਮੇਂ ਦੌਰਾਨ ਉਹਨਾਂ ਨੇ ਕੁਝ ਡਿਪੂਆਂ ਦੇ ਜਿਹੜੇ ਸਾਡੇ ਨੁਮਾਇੰਦੇ ਸੀ ਉਹਨਾਂ ਨੂੰ ਰਿਲੀਜ਼ ਕਰ ਦਿੱਤਾ, ਪਰ ਸਾਡੇ ਸੂਬਾ ਜਨਰਲ ਸਕੱਤਰ ਜਿਹੜੇ ਨੇ ਸ਼ਮਸ਼ੇਰ ਸਿੰਘ, ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ। ਸੋ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਨਹੀਂ ਵੀ ਰਿਲੀਜ਼ ਕਰਨਾ ਸਾਨੂੰ ਕੋਈ ਦਿੱਕਤ ਨਹੀਂ ਆ, ਕਿਉਂਕਿ ਸਾਡੀ ਜਿਹੜੀ ਮੇਨ ਲੜਾਈ ਆ ਉਹ ਕਿਲੋਮੀਟਰ ਦੇ ਟੈਂਡਰ ਨੂੰ ਲੈ ਕੇ ਆ। ਉਹਨਾਂ ਨੂੰ ਰੱਖਣਾ ਭਾਵੇਂ 2 ਦਿਨ ਹੋਰ ਰੱਖ ਲੈਣ, ਪਰ ਅਸੀਂ ਟੈਂਡਰ ਦੀ ਜਿਹੜੀ ਹੈਗੀ ਸਾਡਾ ਸਟੈਂਡ ਸਪਸ਼ਟ ਆ ਕਿ ਟੈਂਡਰ ਰੱਦ ਹੋਏਗਾ ਤਾਂ ਸਰਵਿਸ ਚਲਾਈ ਜਾਊ।
ਰਾਤ ਦਾ ਸਰ ਟਾਈਮ ਆ ਰਿਹਾ ਕਿ ਉਰੇ ਗੱਦੇ ਗੁੱਦੇ ਲਾਏ ਜਾ ਰਹੇ ਆ।
ਬਿਲਕੁਲ ਜੀ, ਸਾਥੀ ਕੁਝ ਸਾਡੇ ਇੱਥੇ ਡਿਪੋ 'ਚ ਵੀ ਰਹਿਣਗੇ, ਸਾਡੇ ਕੋਲ ਰੈਸਟ ਰੂਮ ਵੀ ਹੈਗਾ, ਇੱਥੇ ਰਵਾਂਗੇ ਤੇ ਸਵੇਰ ਪਹਿਲੇ ਟਾਈਮ ਤੋਂ ਇਸੇ ਤਰ੍ਹਾਂ ਹੀ ਦੁਬਾਰਾ ਫੇਰ ਪ੍ਰੋਟੈਸਟ।
ਜਿਹੜਾ ਸਾਥੀ ਸਰ ਟੈਂਕੀ ਤੇ ਚੜਿਆ ਹੋਇਆ ਵਾ, ਉਹਦਾ ਕੀ ਨਾਮ ਆ, ਕੌਣ ਹੈ ਉਹ?
ਦੇਖੋ ਜੀ, ਉਹ ਸਾਡੇ ਡਿਪੂ ਦਾ ਡਰਾਈਵਰ ਪੀਟੀ 183 ਹਰਪਾਲ ਸਿੰਘ ਆ। ਉਹ ਸਾਥੀ ਇੰਨਾ ਕੁ ਜਜ਼ਬਾਤੀ ਹੋ ਗਿਆ, ਕਿਉਂਕਿ ਅੱਜ ਸਾਡੀਆਂ ਉਮਰਾਂ 45 50 ਸਾਲ ਦੀਆਂ ਹੋ ਗਈਆਂ। ਜਿਸ ਤਰ੍ਹਾਂ ਸਾਡੇ ਸਾਥੀਆਂ ਦੀ ਅੱਜ ਬੇਅਦਬੀ ਕੀਤੀ ਗਈ ਹੈਗੀ ਵੱਖ-ਵੱਖ ਡਿਪੂਆਂ 'ਚ, ਪੁਲਿਸ ਵੱਲੋਂ ਕੁੱਟਿਆ ਗਿਆ, ਮਾਰਿਆ ਗਿਆ, ਕੱਪੜੇ ਪਾੜੇ ਗਏ, ਉਹ ਸਾਥੀ ਪੱਗਾਂ ਲਾਹੀਆਂ ਗਈਆਂ, ਉਹਨੂੰ ਕਿਸੇ ਨੇ ਕਹਿ ਕੇ ਨਹੀਂ ਚੜਾਇਆ, ਆਪਣੀ ਮਰਜ਼ੀ ਨਾਲ ਚੜਿਆ। ਹਾਲਾਂਕਿ ਅਸੀਂ ਉਹਨੂੰ ਖੁਦ ਕਹਿ ਰਹੇ ਹਾਂ ਕਿ ਸਾਥੀ ਜੀ, ਕਈ ਵਾਰੀ ਕੋਈ ਨੁਕਸਾਨ ਹੋ ਜਾਂਦਾ ਹੈ, ਪਰ ਉਹ ਸਾਥੀ ਕਹਿੰਦਾ ਵੀ ਨਹੀਂ, ਜਿੰਨਾ ਚਿਰ ਕੋਈ ਇੱਕ ਪਾਸਾ ਨਹੀਂ ਹੁੰਦਾ ਮੈਂ ਉੱਪਰੋਂ ਥੱਲੇ ਨਹੀਂ ਆਉਣਾ। ਪ੍ਰਸ਼ਾਸਨ
ਨੇ ਕੁਝ ਦਿੱਤਾ ਜਾ ਰਿਹਾ, ਵਿਚਾਰੇ ਸਵੇਰ ਦੇ ਚੜੇ ਹੋਏ ਆ।
ਦੇਖੋ ਜੀ, ਅਸੀਂ ਖੁਦ ਡਰਦੇ ਹਾਂ ਵੀ ਕਿਤੇ ਇਹ ਨਾ ਹੋਵੇ ਅਸੀਂ ਉੱਪਰ ਜਾਣ ਦੀ ਕੋਸ਼ਿਸ਼ ਕਰੀਏ, ਉਹ ਹੜਬੜਾਹਟ ਦੇ ਵਿੱਚ ਕੋਈ ਨੁਕਸਾਨ ਨਾ ਕਰਾ। ਸੋ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਆ, ਪ੍ਰਸ਼ਾਸਨ ਦਾ ਫਰਜ਼ ਆ ਕਿ ਉਹਨਾਂ ਕੋਲ ਰੋਟੀ ਪਾਣੀ ਪਹੁੰਚਾਉਣ ਤੇ ਉਹ ਸਾਥੀ ਦੀ ਜਿਹੜੀ ਸੁਰੱਖਿਆ ਹੈਗੀ ਉਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਦੀ ਹੈ। ਮੈਂ ਪਨਬੱਸ PRTC contract worker union Ludhiana depot ਦਾ ਸੀਨੀਅਰ ਮੀਤ ਪ੍ਰਧਾਨ ਆ।
ਅੱਜ ਸਵੇਰੇ ਪਹਿਲੇ ਟਾਈਮ ਤੋਂ ਹੀ ਆਪਣਾ ਲੁਧਿਆਣੇ ਦਾ ਬੱਸ ਸਟੈਂਡ ਤੇ ਰੋਡਵੇਜ ਤੇ ਪੀਆਰਟੀਸੀ ਦੀ ਮੁਕੰਮਲ ਬੱਸ ਸਰਵਿਸ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਅੱਜ 28 ਤਰੀਕ ਨੂੰ ਪੰਜਾਬ ਰੋਡਵੇਜ ਦੀ ਮੈਨੇਜਮੈਂਟ ਵੱਲੋਂ ਕਿਲੋਮੀਟਰ ਸਕੀਮ ਦੇ ਟੈਂਡਰ ਦੀ ਬਿਡ ਓਪਨ ਕਰਨੀ ਸੀ, ਜਿਸ ਦਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ। ਅਸੀਂ ਮੈਨੇਜਮੈਂਟ ਨੂੰ ਅੱਜ 11 ਤੋਂ 12 ਗੇਟ ਰੈਲੀ ਕਰਕੇ ਬੰਦ ਦੀ ਕਾਲ ਦਿੱਤੀ ਸੀ ਕਿ ਜੇਕਰ ਟੈਂਡਰ ਖੋਲੋਗੇ ਤਾਂ ਬੰਦ ਕਰਾਂਗੇ, ਪਰ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਟੈਂਡਰ ਖੋਲਣ ਦੇ ਲਈ ਇੰਨੇ ਕੁ ਬਜ਼ਿੱਦ ਸੀਗੇ ਕਿ ਉਹਨਾਂ ਨੇ ਜਾਣ ਬੁੱਝ ਕੇ ਪਿਛਲੀ ਰਾਤ ਹੀ ਸਾਡੇ ਸਾਥੀਆਂ ਨੂੰ ਘਰਾਂ ਦੇ ਵਿੱਚੋਂ ਚੋਰਾਂ ਦੀ ਤਰ੍ਹਾਂ, ਸਮਗਲਰਾਂ ਦੀ ਤਰ੍ਹਾਂ ਪੁਲਿਸ ਦੇ ਰਾਹੀਂ ਅਰੈਸਟ ਕਰਵਾਇਆ ਗਿਆ ਤੇ ਅੱਜ ਸਵੇਰੇ ਜਿਹਦੇ ਰੋਸ ਵਜੋਂ ਅੱਜ ਸਵੇਰੇ ਪਹਿਲੇ ਟਾਈਮ ਤੋਂ ਸਰਵਿਸ ਬੰਦ ਆ। ਹਾਲੇ ਤੱਕ ਵੀ ਸਾਡੇ ਸੂਬਾ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਨੂੰ ਪੁਲਿਸ ਨੇ ਛੱਡਿਆ ਨਹੀਂ ਆ, ਉਹਨਾਂ ਨੂੰ ਡਿਟੈਂਸ਼ਨ ਦੇ ਵਿੱਚ ਹੀ ਰੱਖਿਆ ਗਿਆ ਹੈਗਾ ਤੇ ਨਾ ਹੀ ਟੈਂਡਰ ਦੇ ਸੰਬੰਧੀ ਕੋਈ ਜਿਹੜੀ ਗੱਲਬਾਤ ਆ ਕਲੀਅਰ ਕੀਤੀ ਗਈ ਹੈ। ਸੋ ਹਾਲ ਦੀ ਘੜੀ ਜਿਹੜੀ ਸਾਡੀ ਇਹ ਸਰਵਿਸ ਆ ਗਈ, ਲਗਾਤਾਰ ਆਉਣ ਵਾਲੇ ਸਮੇਂ ਲਈ ਮੁਕੰਮਲ ਤੌਰ ਤੇ ਰੋਡਵੇਜ ਤੇ ਪੀਆਰਟੀਸੀ ਦੀ ਸਰਵਿਸ ਜਿਹੜੀ ਆ ਉਹ ਬੰਦ ਰਹੇਗੀ। ਅੱਜ ਹੁਣ ਅਸੀਂ ਇੱਥੋਂ ਐਲਾਨ ਕਰਾਂਗੇ ਕਿ ਸਾਡੀ ਜਿਹੜੀ ਇਹ ਹੜਤਾਲ ਆ ਉਹ ਅਣਮਿੱਥੇ ਸਮੇਂ ਲਈ ਚੱਲੇਗੀ, ਜਿੰਨਾ ਚਿਰ ਸਾਡੇ ਸਾਥੀਆਂ ਦੀ ਡਿਟੈਂਸ਼ਨ ਜਿਹੜੀ ਆ ਉਹ ਖਤਮ ਨਹੀਂ ਕੀਤੀ ਜਾਂਦੀ ਔਰ ਜਿਹੜਾ ਇਹ ਟੈਂਡਰ ਆ ਉਹਨੂੰ ਇੱਕ ਪਾਸੇ ਲਾ ਕੇ ਖਤਮ ਨਹੀਂ ਕੀਤਾ ਜਾਂਦਾ।
2:30 ਵਜੇ ਤੱਕ ਦਾ ਟਾਈਮ ਉਹ ਲਿਆ ਗਿਆ ਸੀ, ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਉੱਤੇ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਬਿਲਕੁਲ ਜੀ, ਸਾਡੀ 2:30 ਵਜੇ ਤੱਕ ਦਾ ਸਮਾਂ ਸੀਗਾ। ਉਸ ਸਮੇਂ ਦੌਰਾਨ ਉਹਨਾਂ ਨੇ ਕੁਝ ਡਿਪੂਆਂ ਦੇ ਜਿਹੜੇ ਸਾਡੇ ਨੁਮਾਇੰਦੇ ਸੀ ਉਹਨਾਂ ਨੂੰ ਰਿਲੀਜ਼ ਕਰ ਦਿੱਤਾ, ਪਰ ਸਾਡੇ ਸੂਬਾ ਜਨਰਲ ਸਕੱਤਰ ਜਿਹੜੇ ਨੇ ਸ਼ਮਸ਼ੇਰ ਸਿੰਘ, ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ। ਸੋ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਨਹੀਂ ਵੀ ਰਿਲੀਜ਼ ਕਰਨਾ ਸਾਨੂੰ ਕੋਈ ਦਿੱਕਤ ਨਹੀਂ ਆ, ਕਿਉਂਕਿ ਸਾਡੀ ਜਿਹੜੀ ਮੇਨ ਲੜਾਈ ਆ ਉਹ ਕਿਲੋਮੀਟਰ ਦੇ ਟੈਂਡਰ ਨੂੰ ਲੈ ਕੇ ਆ। ਉਹਨਾਂ ਨੂੰ ਰੱਖਣਾ ਭਾਵੇਂ 2 ਦਿਨ ਹੋਰ ਰੱਖ ਲੈਣ, ਪਰ ਅਸੀਂ ਟੈਂਡਰ ਦੀ ਜਿਹੜੀ ਹੈਗੀ ਸਾਡਾ ਸਟੈਂਡ ਸਪਸ਼ਟ ਆ ਕਿ ਟੈਂਡਰ ਰੱਦ ਹੋਏਗਾ ਤਾਂ ਸਰਵਿਸ ਚਲਾਈ ਜਾਵੇ।
ਰਾਤ ਦਾ ਸਰ ਟਾਈਮ ਆ ਰਿਹਾ ਕਿ ਉਰੇ ਗੱਦੇ ਗੁੱਦੇ ਲਾਏ ਜਾ ਰਹੇ ਆ।
ਬਿਲਕੁਲ ਜੀ, ਸਾਥੀ ਕੁਝ ਸਾਡੇ ਇੱਥੇ ਡਿਪੋ 'ਚ ਵੀ ਰਹਿਣਗੇ, ਸਾਡੇ ਕੋਲ ਰੈਸਟ ਰੂਮ ਵੀ ਹੈਗਾ, ਇੱਥੇ ਰਵਾਂਗੇ ਤੇ ਸਵੇਰ ਪਹਿਲੇ ਟਾਈਮ ਤੋਂ ਇਸੇ ਤਰ੍ਹਾਂ ਹੀ ਦੁਬਾਰਾ ਫੇਰ ਪ੍ਰੋਟੈਸਟ।
ਜਿਹੜਾ ਸਾਥੀ ਸਰ ਟੈਂਕੀ ਤੇ ਚੜਿਆ ਹੋਇਆ ਵਾ, ਉਹਦਾ ਕੀ ਨਾਮ ਆ, ਕੌਣ ਹੈ ਉਹ?
ਦੇਖੋ ਜੀ, ਉਹ ਸਾਡੇ ਡਿਪੂ ਦਾ ਡਰਾਈਵਰ ਪੀਟੀ 183 ਹਰਪਾਲ ਸਿੰਘ ਆ। ਉਹ ਸਾਥੀ ਇੰਨਾ ਕੁ ਜਜ਼ਬਾਤੀ ਹੋ ਗਿਆ ਕਿਉਂਕਿ ਅੱਜ ਸਾਡੀਆਂ ਉਮਰਾਂ 45 50 ਸਾਲ ਦੀਆਂ ਹੋ ਗਈਆਂ। ਜਿਸ ਤਰ੍ਹਾਂ ਸਾਡੇ ਸਾਥੀਆਂ ਦੀ ਅੱਜ ਬੇਅਦਬੀ ਕੀਤੀ ਗਈ ਹੈਗੀ ਵੱਖ-ਵੱਖ ਡਿਪੂਆਂ 'ਚ, ਪੁਲਿਸ ਵੱਲੋਂ ਕੁੱਟਿਆ ਗਿਆ, ਮਾਰਿਆ ਗਿਆ, ਕੱਪੜੇ ਪਾੜੇ ਗਏ, ਉਹ ਸਾਥੀ ਪੱਗਾਂ ਲਾਹੀਆਂ ਗਈਆਂ, ਉਹਨੂੰ ਕਿਸੇ ਨੇ ਕਹਿ ਕੇ ਨਹੀਂ ਚੜਾਇਆ, ਆਪਣੀ ਮਰਜ਼ੀ ਨਾਲ ਚੜਿਆ। ਹਾਲਾਂਕਿ ਅਸੀਂ ਉਹਨੂੰ ਖੁਦ ਕਹਿ ਰਹੇ ਹਾਂ ਕਿ ਸਾਥੀ ਜੀ ਕਈ ਵਾਰੀ ਕੋਈ ਨੁਕਸਾਨ ਹੋ ਜਾਂਦਾ ਹੈ, ਪਰ ਉਹ ਸਾਥੀ ਕਹਿੰਦਾ ਵੀ ਨਹੀਂ, ਜਿੰਨਾ ਚਿਰ ਕੋਈ ਇੱਕ ਪਾਸਾ ਨਹੀਂ ਹੁੰਦਾ ਮੈਂ ਉੱਪਰੋਂ ਥੱਲੇ ਨਹੀਂ ਆਉਣਾ। ਪ੍ਰਸ਼ਾਸਨ
ਨੇ ਕੁਝ ਦਿੱਤਾ ਜਾ ਰਿਹਾ, ਵਿਚਾਰੇ ਸਵੇਰ ਦੇ ਚੜੇ ਹੋਏ ਆ।
ਦੇਖੋ ਜੀ, ਅਸੀਂ ਖੁਦ ਡਰਦੇ ਹਾਂ ਵੀ ਕਿਤੇ ਇਹ ਨਾ ਹੋਵੇ ਅਸੀਂ ਉੱਪਰ ਜਾਣ ਦੀ ਕੋਸ਼ਿਸ਼ ਕਰੀਏ, ਉਹ ਹੜਬੜਾਹਟ ਦੇ ਵਿੱਚ ਕੋਈ ਨੁਕਸਾਨ ਨਾ ਕਰਾ। ਸੋ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਆ, ਪ੍ਰਸ਼ਾਸਨ ਦਾ ਫਰਜ਼ ਆ ਕਿ ਉਹਨਾਂ ਕੋਲ ਰੋਟੀ ਪਾਣੀ ਪਹੁੰਚਾਉਣ ਤੇ ਉਹ ਸਾਥੀ ਦੀ ਜਿਹੜੀ ਸੁਰੱਖਿਆ ਹੈਗੀ ਉਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਦੀ ਹੈ। ਮੈਂ ਪਨਬੱਸ PRTC contract worker union Ludhiana depot ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ ਸਵੇਰੇ ਪਹਿਲੇ ਟਾਈਮ ਤੋਂ ਹੀ ਆਪਣਾ ਲੁਧਿਆਣੇ ਦਾ ਬੱਸ ਸਟੈਂਡ ਤੇ ਰੋਡਵੇਜ ਤੇ ਪੀਆਰਟੀਸੀ ਦੀ ਮੁਕੰਮਲ ਬੱਸ ਸਰਵਿਸ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਅੱਜ 28 ਤਰੀਕ ਨੂੰ ਪੰਜਾਬ ਰੋਡਵੇਜ ਦੀ ਮੈਨੇਜਮੈਂਟ ਵੱਲੋਂ ਕਿਲੋਮੀਟਰ ਸਕੀਮ ਦੇ ਟੈਂਡਰ ਦੀ ਬਿਡ ਓਪਨ ਕਰਨੀ ਸੀ, ਜਿਸ ਦਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ। ਅਸੀਂ ਮੈਨੇਜਮੈਂਟ ਨੂੰ ਅੱਜ 11 ਤੋਂ 12 ਗੇਟ ਰੈਲੀ ਕਰਕੇ ਬੰਦ ਦੀ ਕਾਲ ਦਿੱਤੀ ਸੀ ਕਿ ਜੇਕਰ ਟੈਂਡਰ ਖੋਲੋਗੇ ਤਾਂ ਬੰਦ ਕਰਾਂਗੇ, ਪਰ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਟੈਂਡਰ ਖੋਲਣ ਦੇ ਲਈ ਇੰਨੇ ਕੁ ਬਜ਼ਿੱਦ ਸੀਗੇ ਕਿ ਉਹਨਾਂ ਨੇ ਜਾਣ ਬੁੱਝ ਕੇ ਪਿਛਲੀ ਰਾਤ ਹੀ ਸਾਡੇ ਸਾਥੀਆਂ ਨੂੰ ਘਰਾਂ ਦੇ ਵਿੱਚੋਂ ਚੋਰਾਂ ਦੀ ਤਰ੍ਹਾਂ, ਸਮਗਲਰਾਂ ਦੀ ਤਰ੍ਹਾਂ ਪੁਲਿਸ ਦੇ ਰਾਹੀਂ ਅਰੈਸਟ ਕਰਵਾਇਆ ਗਿਆ ਤੇ ਅੱਜ ਸਵੇਰੇ ਜਿਹਦੇ ਰੋਸ ਵਜੋਂ ਅੱਜ ਸਵੇਰੇ ਪਹਿਲੇ ਟਾਈਮ ਤੋਂ ਸਰਵਿਸ ਬੰਦ ਆ। ਹਾਲੇ ਤੱਕ ਵੀ ਸਾਡੇ ਸੂਬਾ ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ ਨੂੰ ਪੁਲਿਸ ਨੇ ਛੱਡਿਆ ਨਹੀਂ ਆ, ਉਹਨਾਂ ਨੂੰ ਡਿਟੈਂਸ਼ਨ ਦੇ ਵਿੱਚ ਹੀ ਰੱਖਿਆ ਗਿਆ ਹੈਗਾ ਤੇ ਨਾ ਹੀ ਟੈਂਡਰ ਦੇ ਸੰਬੰਧੀ ਕੋਈ ਜਿਹੜੀ ਗੱਲਬਾਤ ਆ ਕਲੀਅਰ ਕੀਤੀ ਗਈ ਹੈ। ਸੋ ਹਾਲ ਦੀ ਘੜੀ ਜਿਹੜੀ ਸਾਡੀ ਇਹ ਸਰਵਿਸ ਆ ਗਈ, ਲਗਾਤਾਰ ਆਉਣ ਵਾਲੇ ਸਮੇਂ ਲਈ ਮੁਕੰਮਲ ਤੌਰ ਤੇ ਰੋਡਵੇਜ ਤੇ ਪੀਆਰਟੀਸੀ ਦੀ ਸਰਵਿਸ ਜਿਹੜੀ ਆ ਉਹ ਬੰਦ ਰਹੇਗੀ। ਅੱਜ ਹੁਣ ਅਸੀਂ ਇੱਥੋਂ ਐਲਾਨ ਕਰਾਂਗੇ ਕਿ ਸਾਡੀ ਜਿਹੜੀ ਇਹ ਹੜਤਾਲ ਆ ਉਹ ਅਣਮਿੱਥੇ ਸਮੇਂ ਲਈ ਚੱਲੇਗੀ, ਜਿੰਨਾ ਚਿਰ ਸਾਡੇ ਸਾਥੀਆਂ ਦੀ ਡਿਟੈਂਸ਼ਨ ਜਿਹੜੀ ਆ ਉਹ ਖਤਮ ਨਹੀਂ ਕੀਤੀ ਜਾਂਦੀ ਔਰ ਜਿਹੜਾ ਇਹ ਟੈਂਡਰ ਆ ਉਹਨੂੰ ਇੱਕ ਪਾਸੇ ਲਾ ਕੇ ਖਤਮ ਨਹੀਂ ਕੀਤਾ ਜਾਂਦਾ।
2:30 ਵਜੇ ਤੱਕ ਦਾ ਟਾਈਮ ਉਹ ਲਿਆ ਗਿਆ ਸੀ, ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਉੱਤੇ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਬਿਲਕੁਲ ਜੀ, ਸਾਡੀ 2:30 ਵਜੇ ਤੱਕ ਦਾ ਸਮਾਂ ਸੀਗਾ। ਉਸ ਸਮੇਂ ਦੌਰਾਨ ਉਹਨਾਂ ਨੇ ਕੁਝ ਡਿਪੂਆਂ ਦੇ ਜਿਹੜੇ ਸਾਡੇ ਨੁਮਾਇੰਦੇ ਸੀ ਉਹਨਾਂ ਨੂੰ ਰਿਲੀਜ਼ ਕਰ ਦਿੱਤਾ, ਪਰ ਸਾਡੇ ਸੂਬਾ ਜਨਰਲ ਸਕੱਤਰ ਜਿਹੜੇ ਨੇ ਸ਼ਮਸ਼ੇਰ ਸਿੰਘ, ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ। ਸੋ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਨਹੀਂ ਵੀ ਰਿਲੀਜ਼ ਕਰਨਾ ਸਾਨੂੰ ਕੋਈ ਦਿੱਕਤ ਨਹੀਂ ਆ, ਕਿਉਂਕਿ ਸਾਡੀ ਜਿਹੜੀ ਮੇਨ ਲੜਾਈ ਆ ਉਹ ਕਿਲੋਮੀਟਰ ਦੇ ਟੈਂਡਰ ਨੂੰ ਲੈ ਕੇ ਆ। ਉਹਨਾਂ ਨੂੰ ਰੱਖਣਾ ਭਾਵੇਂ 2 ਦਿਨ ਹੋਰ ਰੱਖ ਲੈਣ, ਪਰ ਅਸੀਂ ਟੈਂਡਰ ਦੀ ਜਿਹੜੀ ਹੈਗੀ ਸਾਡਾ ਸਟੈਂਡ ਸਪਸ਼ਟ ਆ ਕਿ ਟੈਂਡਰ ਰੱਦ ਹੋਏਗਾ ਤਾਂ ਸਰਵਿਸ ਚਲਾਈ ਜਾਵੇ।
ਰਾਤ ਦਾ ਸਰ ਟਾਈਮ ਆ ਰਿਹਾ ਕਿ ਉਰੇ ਗੱਦੇ ਗੁੱਦੇ ਲਾਏ ਜਾ ਰਹੇ ਆ।
ਬਿਲਕੁਲ ਜੀ, ਸਾਥੀ ਕੁਝ ਸਾਡੇ ਇੱਥੇ ਡਿਪੋ 'ਚ ਵੀ ਰਹਿਣਗੇ, ਸਾਡੇ ਕੋਲ ਰੈਸਟ ਰੂਮ ਵੀ ਹੈਗਾ, ਇੱਥੇ ਰਵਾਂਗੇ ਤੇ ਸਵੇਰ ਪਹਿਲੇ ਟਾਈਮ ਤੋਂ ਇਸੇ ਤਰ੍ਹਾਂ ਹੀ ਦੁਬਾਰਾ ਫੇਰ ਪ੍ਰੋਟੈਸਟ।
ਜਿਹੜਾ ਸਾਥੀ ਸਰ ਟੈਂਕੀ ਤੇ ਚੜਿਆ ਹੋਇਆ ਵਾ, ਉਹਦਾ ਕੀ ਨਾਮ ਆ, ਕੌਣ ਹੈ ਉਹ?
ਦੇਖੋ ਜੀ, ਉਹ ਸਾਡੇ ਡਿਪੂ ਦਾ ਡਰਾਈਵਰ ਪੀਟੀ 183 ਹਰਪਾਲ ਸਿੰਘ ਆ। ਉਹ ਸਾਥੀ ਇੰਨਾ ਕੁ ਜਜ਼ਬਾਤੀ ਹੋ ਗਿਆ ਕਿਉਂਕਿ ਅੱਜ ਸਾਡੀਆਂ ਉਮਰਾਂ 45 50 ਸਾਲ ਦੀਆਂ ਹੋ ਗਈਆਂ। ਜਿਸ ਤਰ੍ਹਾਂ ਸਾਡੇ ਸਾਥੀਆਂ ਦੀ ਅੱਜ ਬੇਅਦਬੀ ਕੀਤੀ ਗਈ ਹੈਗੀ ਵੱਖ-ਵੱਖ ਡਿਪੂਆਂ 'ਚ, ਪੁਲਿਸ ਵੱਲੋਂ ਕੁੱਟਿਆ ਗਿਆ, ਮਾਰਿਆ ਗਿਆ, ਕੱਪੜੇ ਪਾੜੇ ਗਏ, ਉਹ ਸਾਥੀ ਪੱਗਾਂ ਲਾਹੀਆਂ ਗਈਆਂ, ਉਹਨੂੰ ਕਿਸੇ ਨੇ ਕਹਿ ਕੇ ਨਹੀਂ ਚੜਾਇਆ, ਆਪਣੀ ਮਰਜ਼ੀ ਨਾਲ ਚੜਿਆ। ਹਾਲਾਂਕਿ ਅਸੀਂ ਉਹਨੂੰ ਖੁਦ ਕਹਿ ਰਹੇ ਹਾਂ ਕਿ ਸਾਥੀ ਜੀ ਕਈ ਵਾਰੀ ਕੋਈ ਨੁਕਸਾਨ ਹੋ ਜਾਂਦਾ ਹੈ, ਪਰ ਉਹ ਸਾਥੀ ਕਹਿੰਦਾ ਵੀ ਨਹੀਂ, ਜਿੰਨਾ ਚਿਰ ਕੋਈ ਇੱਕ ਪਾਸਾ ਨਹੀਂ ਹੁੰਦਾ ਮੈਂ ਉੱਪਰੋਂ ਥੱਲੇ ਨਹੀਂ ਆਉਣਾ। ਪ੍ਰਸ਼ਾਸਨ
ਨੇ ਕੁਝ ਦਿੱਤਾ ਜਾ ਰਿਹਾ, ਵਿਚਾਰੇ ਸਵੇਰ ਦੇ ਚੜੇ ਹੋਏ ਆ।
ਦੇਖੋ ਜੀ, ਅਸੀਂ ਖੁਦ ਡਰਦੇ ਹਾਂ ਵੀ ਕਿਤੇ ਇਹ ਨਾ ਹੋਵੇ ਅਸੀਂ ਉੱਪਰ ਜਾਣ ਦੀ ਕੋਸ਼ਿਸ਼ ਕਰੀਏ, ਉਹ ਹੜਬੜਾਹਟ ਦੇ ਵਿੱਚ ਕੋਈ ਨੁਕਸਾਨ ਨਾ ਕਰਾ। ਸੋ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਆ, ਪ੍ਰਸ਼ਾਸਨ ਦਾ ਫਰਜ਼ ਆ ਕਿ ਉਹਨਾਂ ਕੋਲ ਰੋਟੀ ਪਾਣੀ ਪਹੁੰਚਾਉਣ ਤੇ ਉਹ ਸਾਥੀ ਦੀ ਜਿਹੜੀ ਸੁਰੱਖਿਆ ਹੈਗੀ ਉਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਦੀ ਹੈ।